ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨਾਲ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਜਰਸੀ ਕ੍ਰਾਸ ਬੱਸੀ ਲੈ ਕੇ ਆਏ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦੇ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਤੇ ਜਿਹੜੀ ਆਪਾਂ ਪਹਿਲਾਂ ਮੱਝ ਦੀ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਵੀਰੇ, ਹੋ ਗਈ ਸੀ ਸੇਲ ਮੱਝ?
ਹਾਂਜੀ, ਹਾਂ, ਹੋ ਗਈ ਬਾਈ।
ਤੇ ਜਿਹੜੀ ਆਪਾਂ ਸਕਰੀਨ ਤੇ ਬਹਿੜ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਬਾਈ,
ਦੂਜਾ ਸੂਆ ਸੂਈ ਹੈ। ਕੈ ਦਿਨਾਂ ਦੀ ਸੂਈ ਹੈ?
ਅੱਜ ਨੂੰ ਚੌਥਾ ਦਿਨ ਆ ਬਾਈ ਸੂਈ ਨੂੰ।
ਦੋਸਤੋ, ਚੌਥਾ ਦਿਨ ਬਹਿੜ ਸੂਈ ਨੂੰ। ਵੀਰੇ ਖੋਲ ਕੇ ਗੇੜਾ ਦੇ ਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵਹਿੜ ਤਾਂ ਦੋਸਤੋ ਵੀਰਾਂ ਨੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਵਹਿੜ ਦੀ ਖਰੀਦਦਾਰੀ ਕਰ ਸਕਦੇ ਹੋ। ਵੀਰਾਂ ਨੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰੋ, ਚੋ ਕੇ ਵਹਿੜ ਫੇਰ ਖਰੀਦੋ। ਵੀਰੇ ਚਵਾ ਕੇ ਦੇਵਾਂਗੇ ਦੋ ਤਿੰਨ ਟਾਈਮ?
ਬਾਈ, ਚਾਹੇ ਚਾਰ ਡੰਗ ਚੋਲੇ ਵਾਲਾ।
ਦੋਸਤੋ ਵੀਰ ਕਹਿੰਦਾ ਚਾਹੇ ਚਾਰ ਟਾਈਮ ਚੋ ਕੇ ਲੈ ਕੇ ਜਾਇਓ ਆਪਣੇ ਘਰੇ। ਦੁੱਧ ਹਾਜ਼ਰ ਕਿੰਨਾ ਵੀਰੇ?
ਬਾਈ, ਪੰਦਰਾਂ ਕਿਲੋ ਦੁੱਧ ਜਮਾ ਨੈਟ ਫਿੱਟ ਤਿਆਰ ਆ ਹੁਣ।
ਪੰਦਰਾਂ ਕਿਲੋ ਜਮਾ ਨੈਟ ਫਿੱਟ ਐਨ ਹਾਜ਼ਰ ਹੈ। ਦੋ ਟਾਈਮ ਚਵਾਵਾਂਗੇ?
ਚਾਰ ਟਾਈਮ ਚੋਲੇ ਬਾਈ ਚਾਹੇ।
ਦੋਸਤੋ ਵੀਰ ਕਹਿੰਦਾ ਚਾਹੇ ਚਾਰ ਟਾਈਮ ਚੋਲੇ। ਕੱਦ ਦੀ ਹੈਗੀ ਹੈ ਦਰਮਿਆਨੀ, ਜਿਵੇਂ ਆਮ ਮੀਡੀਅਮ ਸਾਈਜ਼ 'ਚ ਬੈੜਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ। ਆਪਾਂ ਕੋਈ ਜ਼ਿਆਦਾ ਵੱਡੀ ਨਹੀਂ ਕਹਿਣੀ, ਕਿਉਂਕਿ ਜਿਹੋ ਜਿਹਾ ਸਾਬਤ ਸਬੂਤ ਆਪਣੇ ਖੜਾ ਹੈਗਾ ਮੂਹਰੇ, ਆਪਾਂ ਉਹੋ ਜਿਹੀ ਡਿਟੇਲ ਲੈ ਕੇ ਦੇਣੀ ਹੈ, ਘਰੇ ਆਇਆ ਬੰਦਾ ਕੋਈ ਨਿਰਾਸ਼ ਨਾ ਹੋਵੇ। ਤੇ ਵੀਰੇ ਬੱਚਾ ਲਾ ਕੇ ਮਾਰ ਕੇ ਦਿਖਾ ਦੇ ਧਾਰਾਂ ਤੇ ਰੇਟ ਕਰਾਂਗੇ ਵੀਡੀਓ ਦੇ ਵਿੱਚ ਜੈਨੂਅਨ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵੀਰਾਂ ਦੇ ਘਰੇ ਚੋ ਕੇ ਤਸੱਲੀ ਨਾਲ ਬੈੜ ਦੀ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਓਕੇ, ਤੇ ਚਵਾਈ ਦੀ ਪੋਲੀ ਹੈ ਵੀਰੇ?
ਬਾਈ ਪੂਰੀ।
ਦੋਸਤੋ ਚਵਾਈ ਦੀ ਹੈਗੀ ਹੈ ਵੀਰ ਕਹਿੰਦਾ ਪੋਲੀ, ਨਿਖੜਵਾਂ ਥਣ ਲੱਗਿਆ ਦੋਸਤੋ, ਮੁੱਠੀ ਵਾਲਾ ਕਲਮ ਵਾਲਾ ਥਣਾ, ਦੁੱਧ ਵਾਲਾ। ਦੂਜਾ ਸੂਆ ਵਹਿੜ ਸੂਈ ਹੈ, ਜਰਸੀ ਕ੍ਰੋਸ ਕਹਿ ਲਿਓ, ਐਚ ਐਫ ਕ੍ਰੋਸ ਕਹਿ ਲਿਓ, ਤੁਹਾਡੇ ਆਪ ਦੇ ਤੇ ਡਿਪੈਂਡ ਹੈ। ਉਹ ਦੋਸਤੋ ਪੈਂਦੀ ਜਰਸੀ ਕ੍ਰੋਸ ਹੀ ਹੈ, ਕਿਉਂਕਿ ਮੀਡੀਅਮ ਸਾਈਜ਼ ਚ ਕਰਦਾ, ਥਣ ਹਵਾਨੇ ਦੀ ਸਾਫ਼ ਹੈ। ਜਰਸੀ ਵਹਿੜਾਂ ਦੀਆਂ ਜਿਹੜੀਆਂ ਕੁਆਲਿਟੀਆਂ ਹੁੰਦੀਆਂ ਨੇ ਉਹ ਪੰਜ ਚਾਰੇ ਚ ਹੈਗੀਆਂ ਨੇ, ਤਾਂ ਕਰਕੇ ਆਪਾਂ ਇਹਨੂੰ ਜਰਸੀ ਕ੍ਰੋਸ ਵਹਿੜ ਦਾ ਨਾਂ ਦਿੱਤਾ। ਬੱਚਾ ਲੱਗਣ ਸਾਰ ਦੋਸਤੋ ਛੱਲ ਮਾਰਦੀ ਹੈ। ਸ਼ਾਮ ਦੀ ਚਵਾਈ ਪ੍ਰੋਪਰ ਰੋਕੀ ਹੋਈ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਸਾਢੇ ਛੇ ਸੱਤ ਦੇ ਲਗਭਗ ਹੈ। ਸਵੇਰ ਨਾਲੋਂ ਦੋ ਘੰਟੇ ਚਵਾਈ ਵੀ ਲੇਟ ਹੈਗੀ। ਜਿਹੜੀਆਂ ਗੱਲਾਂ ਹੋਣਗੀਆਂ ਦੋਸਤੋ ਖਰੀਆਂ ਆਪਾਂ ਮੂੰਹ ਤੇ ਕਹਾਂਗੇ, ਲੈਣੀ ਕਰਨੀ ਦੇਖੋ ਦੋਸਤੋ ਤੁਹਾਡੀ ਆਪਣੀ ਮਰਜ਼ੀ ਹੈ, ਚੁਆਇਸ ਹੈ। ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰੋ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਹੈ, ਪੈਸੇ ਤੁਸੀਂ ਲਾਉਣੇ ਨੇ, ਨਿਰਖ ਪਰਖ ਕਰਨਾ ਤੁਹਾਡਾ ਆਪਣਾ ਕੰਮ ਹੈ। ਤੇ ਵੀਰੇ ਡਿਮਾਂਡ ਕੀ ਕੀਤੀ ਇਹਦੀ ਲੈਣ ਦੇਣ ਵਾਲੀ?
ਬਾਈ ਮੁੱਲ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਛੋੜ ਹੀ ਆ।
ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋਊਗਾ ਘਰੇ ਆਏ ਬੰਦੇ ਦਾ। ਦੋਸਤੋ ਮੁੱਲ ਵੀਰ ਕਹਿੰਦਾ ਸੱਠ ਪੈਂਹਠ ਕੁਛ ਕਰਾ ਲਓ, ਪਚਵੰਜਾ ਹਜ਼ਾਰ ਚੋਂ ਘਰੇ। ਆਹ ਦੇਖ ਸਕਦੇ ਹੋ ਦੋਸਤੋ ਚਵਾਈ ਦੀ ਹੈਗੀ ਆ ਓਕੇ ਬਿਲਕੁਲ। ਵੀਰੇ ਮਗਰ ਲੈਣ ਚੋਂ ਵੀ ਮਾਰ ਦਿੱਤਾ ਨਾ। ਦੋਸਤੋ ਚਵਾਈ ਦੀ ਹੈਗੀ ਆ ਓਕੇ, ਮੂਹਰੇ ਮਗਰ ਧਾਰਾ ਮਾਰ ਕੇ ਦਿਖਾ ਦੀਆਂ। ਵਾਜਬ ਰੇਟ ਪਚਵੰਜਾ ਹਜ਼ਾਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।